ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਿਮਰਨ ਦੀ ਰਸੋਈ 'ਚ। ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ ਦੀ ਰੈਸਪੀ। ਤੇ ਪਨੀਰ ਆਪਾਂ ਇਸ ਤਰ੍ਹਾਂ ਕੱਦੂਕਸ ਕਰ ਲੈਨੇ ਆ। ਪਨੀਰ ਨੂੰ ਆਪਾਂ ਇਸ ਤਰ੍ਹਾਂ ਕੱਦੂਕਸ ਕਰ ਲਿਆ, ਇਹਨੂੰ ਆਪਾਂ ਸਾਈਡ ਤੇ ਕਰ ਲੈਨੇ ਆ। ਪਿਆਜ਼, ਟਮਾਟਰ, ਹਰੀ ਮਿਰਚ ਨੂੰ ਆਪਾਂ ਕੱਟ ਲਵਾਂਗੇ। ਥੋੜਾ ਜਿਹਾ ਆਪਾਂ ਲਸਣ ਲਿਆ ਹੈ, ਹਰੀਆਂ ਮਿਰਚਾਂ ਲਈਆਂ, ਇੱਕ ਟਮਾਟਰ। ਤੇ ਪਿਆਜ਼ ਪਨੀਰ ਦੀ ਭੁਰਜੀ 'ਚ ਜ਼ਿਆਦਾ ਹੀ ਪੈਂਦੇ ਆ। ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਪਹਿਲਾਂ ਆਪਾਂ ਮਿਰਚਾਂ ਕੱਟ ਲੈਨੇ ਆ। ਪਿਆਜ਼, ਟਮਾਟਰ, ਲਸਣ, ਹਰੀਆਂ ਮਿਰਚਾਂ ਨੂੰ ਜੀ ਆਪਾਂ ਕੱਟ ਕੇ ਤਿਆਰ ਕਰ ਲਿਆ ਹੈ। ਜੀਰੇ ਨੂੰ ਆਪਾਂ ਥੋੜਾ ਜਿਹਾ ਤੜਕ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਲਸਣ, ਹਰੀ ਮਿਰਚ ਪਾ ਦੇਵਾਂਗੇ। ਹਰੀ ਮਿਰਚ, ਲਸਣ ਨੂੰ ਆਪਾਂ ਤੜਕ ਲਿਆ ਹੈ। ਹੁਣ ਆਪਾਂ ਪਿਆਜ਼ ਟਮਾਟਰ ਪਾ ਦਿੰਨੇ ਆ। ਪਿਆਜ਼ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਆਪਾਂ ਭੁੰਨ ਲਿਆ, ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਲੈਨੇ ਆ। ਸਵਾਦ ਅਨੁਸਾਰ ਨਮਕ ਪਾ ਲਵਾਂਗੇ। ਥੋੜੀ ਜੀ ਆਪਾਂ ਲਾਲ ਮਿਰਚ ਪਾ ਲੈਨੇ ਆ। ਅੱਧਾ ਚਮਚ ਜੀਰੇ ਦਾ ਪਾਵਾਂਗੇ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਥੋੜਾ ਥੋੜਾ ਦੁੱਧ ਪਾ ਕੇ ਆਪਾਂ ਮਸਾਲਾ ਭੁੰਨਾਂਗੇ। ਇੱਕ ਵਾਰ ਨਹੀਂ ਪਾਉਣਾ ਆਪਾਂ, ਥੋੜਾ ਥੋੜਾ ਕਰਕੇ ਦੁੱਧ ਪਾਵਾਂਗੇ। ਇਹਦੇ ਨਾਲ ਆਪਾਂ ਮਸਾਲਾ ਭੁੰਨਾਂਗੇ ਦੁੱਧ ਦੇ ਨਾਲ। ਇਸ ਤਰ੍ਹਾਂ ਦੁੱਧ ਦੇ ਨਾਲ ਮਸਾਲਾ ਭੁੰਨੀਏ ਤੇ ਬਹੁਤ ਹੀ ਵਧੀਆ ਪਨੀਰ ਦੀ ਭੁਰਜੀ ਬਣ ਕੇ ਤਿਆਰ ਹੁੰਦੀ ਆ। ਅੱਧਾ ਕੱਪ ਦੁੱਧ ਆਪਾਂ ਹੋਰ ਲਿਆ ਏ, ਇਹ ਵੀ ਆਪਾਂ ਪਾ ਲਵਾਂਗੇ। ਗੈਸ ਆਪਾਂ ਸਲੋ ਰੱਖਾਂਗੇ, ਸਲੋ ਗੈਸ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੁੱਧ ਪਾ ਕੇ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਏ। ਹੁਣ ਵਿੱਚ ਪਨੀਰ ਮਿਕਸ ਕਰ ਦਿੰਨੇ ਆ।
ਪਨੀਰ ਦੀ ਭੁਰਜੀ ਜੀ ਆਪਣੀ ਤਿਆਰ ਆ। ਵੀਡੀਓ ਪਸੰਦ ਆਈ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।